ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਰਿੰਗੜੀ ਪਹੁੰਚੇ ਹਾਂ। ਪਰਿੰਗੜੀ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਅੱਜ ਇੱਕ ਘਰੇਲੂ ਘਰੋਂ ਆਪਾਂ ਇੱਕ ਤੁਹਾਨੂੰ ਮੱਝ ਦਿਖਾਉਣੀ ਆ, ਬਹੁਤ ਟੌਪ ਕਲਾਸ ਬਰੀਡ ਦੇ ਵਿੱਚ ਆ। ਜਿੱਦਾਂ ਇੱਕ ਪਾਕਿਸਤਾਨੀ ਬਲੱਡ ਲਾਈਨ ਦੇ ਵਿੱਚ ਆਪਾਂ ਨੀਲੀ ਮੱਝਾਂ ਚਾਹੇ ਨੀਲੀ ਦੀਆਂ ਝੋਟੀਆਂ ਵੇਖਦੇ ਆ। ਸੋ ਪੂਰੀ ਚੰਗੀ ਡਿਟੇਲ ਹੈ ਇਹਦੀ, ਬੈਕਗ੍ਰਾਉਂਡ ਡਿਟੇਲ ਇਹਦੀ ਕੀ ਆ, ਮਿਲਕਿੰਗ ਦੇ ਵਿੱਚ ਪ੍ਰੋਪਰ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਪਿੰਡ ਪਰਿੰਗੜੀ ਦੇ ਨਾਲ ਲੱਗਦੇ ਪਿੰਡਾਂ ਦੀ ਜੇਕਰ ਗੱਲ ਕਰੀਏ, ਵੱਡੀ ਕਰਤੋਵਾਲ, ਇਧਰ ਪਨਗੋਟਾ ਪਿੰਡ, ਬੱਠੇ ਭੈਣੀ ਸੈਦਪੁਰ ਪਿੰਡ ਬਿਲਕੁਲ ਨੇੜੇ ਨੇੜੇ ਆ। ਹਰੀਕੇ ਪੱਤਣ ਤੋਂ ਸਿਰਫ 6-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਹਰੀਕੇ ਪੱਤਣ ਤੋਂ ਵੈਸੇ ਇੱਕ ਸਿੱਧੀ ਸੜਕ ਵੀ ਆਉਂਦੀ ਆ ਜਿਹੜੀ ਵਾਇਆ ਪਰਿੰਗੜੀ ਪੱਟੀ ਨੂੰ ਜਾਂਦੀ ਆ। ਸੋ ਪੱਟੀ ਵੀ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਅੱਗੇ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਨੀ ਆ ਵੀਰ ਅਮਰ ਹੋਣਾ ਦੇ ਨਾਲ। ਇੱਕ ਵੀਰ ਹੋਣੀ ਮੱਝ ਸੇਲ ਕਰਦੇ ਆ। ਸੋ ਬਾਕੀ ਬੈਕਗ੍ਰਾਉਂਡ ਸਾਰੇ ਭਰਾਵਾਂ ਨੂੰ ਪਤਾ ਲੱਗ ਜੂਗੀ। ਜਿਹੜੇ ਅੱਗੇ ਮੇਰੇ ਫਾਰਮਰ ਭਰਾ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਤਕਰੀਬਨ ਕੋਈ 15 16 16 ਲੀਟਰ ਤੋਂ ਪਲੱਸ ਵਾਲੀ ਮੱਝ ਤੁਸੀਂ ਲੱਭ ਰਹੇ ਹੋ ਨੀਲੀ ਦੇ ਵਿੱਚ, ਤੇ ਇੱਕ ਮੱਝ ਭਰਾਵਾਂ ਨੂੰ ਦਿਖਾਵਾਂਗੇ, ਫੁੱਲ ਹੈਵੀ ਬਾਡੀ weight ਦੇ ਵਿੱਚ ਆ, ਚੰਗੀ ਪਲੀ ਪਲੋਸੀ ਆ। ਬਾਕੀ ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਅੱਜ ਤਰੀਕ 13 ਜਨਵਰੀ, ਸਮਾਂ ਕੋਈ ਮਾਰਨਿੰਗ 11, 11:30, 12 ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਅਮਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ ਹੋ?
ਤੁਹਾਡੇ ਚੈਨਲ ਨੂੰ ਜਿੰਨੇ ਵੀਰ ਵੇਂਦੇ ਸਾਰੇ ਲੱਖ ਲੱਖ ਵਧਾਈ ਹੋਵੇ।
ਮਿਹਰਬਾਨੀ ਜੀ।
ਮਿਹਰਬਾਨੀ।
ਲੋਹੜੀ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ ਭਾਈ।
ਹੋਰ ਕਾਇਮ ਸਿਹਤਾਂ?
ਵਧੀਆ ਭਾਈ, ਵਧੀਆ, ਓਕੇ ਰਿਪੋਰਟ।
ਠੀਕ ਆ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ। ਅੱਛਾ ਵੀਰ ਅਮਰ, ਇੱਕ ਗੱਲ ਆਪਾਂ ਜਦੋਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀ, ਮਾਲ ਤਕਰੀਬਨ 5-6 5-6 ਨਗ ਆਪਣੇ ਕੋਲ ਹੁਣ ਮੌਕੇ ਤੇ ਮੌਜੂਦ ਆ।
ਵੇਖੋ। ਹਾਂਜੀ ਹਾਂਜੀ।
ਮਾਲ ਘਰੇ ਰੱਖਿਆ ਸਾਰਾ?
ਆ ਇਹ ਘਰ ਦੇ ਡੰਗਰ ਆ, ਸਾਰੇ ਘਰ ਦਾ ਮਾਲ।
ਠੀਕ ਆ। ਮੈਨੂੰ ਤਾਂ ਮੋਹਰਾ ਬਰੀਡ ਦੇ ਵਿੱਚ ਆ ਝੋਟੀਆਂ ਵੀ ਕੋਲ ਰੱਖੀਆਂ ਨੇ।
ਹਾਂਜੀ ਹਾਂਜੀ।
ਠੀਕ ਆ, ਤੇ ਆ ਮੋਹਰਾ ਬਰੀਡ ਦੇ ਵਿੱਚ ਝੋਟੀਆਂ ਦੋਸਤੋ ਵੀਰ ਹੋਣਾਂ ਦੇ ਕੋਲ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਨੀਲੀ ਦਾ ਇਹ ਨਗ ਵੀਰ ਹੋਣਾਂ ਦੇ ਕੋਲ ਆ। ਪੂਰੀ ਗੱਲਬਾਤ ਕਰਦੇ ਆ। ਇਹ ਅਮਰ ਵੀਰ, ਇਹ ਜਿਹੜੀ ਆਪਾਂ ਮੱਝ ਸੇਲ ਕਰਦੇ ਆ ਅੱਜ, ਇਹਦਾ ਪੂਰਾ ਰਿਕਾਰਡ, ਪੂਰਾ ਵੇਰਵਾ ਜੇਕਰ ਆਪਾਂ ਵੇਖੀਏ ਵੀ ਪਹਿਲਾ ਦੂਜਾ ਸੂਆ, ਹੁਣ ਓਰੀਜਨਲ ਸੂਆ ਤੀਜਾ ਹੋਊਗਾ ਇਹਦਾ?
ਹਾਂਜੀ ਹਾਂਜੀ। ਹਾਂ, ਤੀਜਾ ਹੀ ਐਤਕੀ ਤੀਜਾ ਆ। ਹਾਂ, ਤੀਜਾ ਐਤਕੀ।
ਤੀਜਾ ਐਤਕੀ ਆ। ਤੇ ਪਹਿਲੇ ਦੂਜੇ ਸੂਏ ਕੋਈ ਇਹਦੇ ਦੁੱਧ ਦਾ ਕੀ ਰਿਕਾਰਡ ਰਿਹਾ ਆਪਣੇ ਨਾਰਮਲ ਸਾਂਭ ਸੰਭਾਲ ਤੇ?
ਇਹ ਜੀ 14 ਦਾ, ਪਿਛਲੇ ਸਾਲ 14 ਲੀਟਰ ਰਿਹਾ ਵਾ, ਐਤਕੀ 14 ਤੋਂ ਬਾਹਰ ਜਾਊਗੀ, 16 17 ਲੀਟਰ ਜਾਊਗੀ ਐਤਕੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਬਹੁਤ ਮੱਝ ਪਲੀ ਆ, ਪਰ ਥੋੜੀ ਲਿੱਸੀ ਰਹਿ ਗਈ ਹੜ ਤੋਂ ਥੋੜੀ ਜੀ ਤੇ ਪਰ ਥੋੜੀ ਘੱਟ ਰਹੀ ਐਤਕੀ।
ਮਤਲਬ ਹੁਣ ਸਾਂਭਣ ਸੁੰਭਣ ਵਾਲੇ ਪਾਸਿਓਂ ਪਾਲਣਾ ਪੋਸ਼ਣਾ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਗਈ, ਪਲੀ ਸਾਂਭੀ ਬਹੁਤ ਜ਼ਿਆਦੀ ਆ।
ਨਹੀਂ ਨਹੀਂ, ਕੋਈ ਕਮੀ ਨਹੀਂ ਛੱਡੀ ਤੇ ਸਾਂਭ ਬੜੀ ਕੀਤੀ ਐਤਕੀ ਜੀ।
ਤੇ ਮੈਨੂੰ ਲੱਗਦਾ ਵੀ ਉਸੇ ਅਕੋਰਡਿੰਗ ਤੁਹਾਡਾ ਇਰਾਦਾ ਵੀ ਯਾਰ ਕਿ 16 17 16 ਲੀਟਰ ਨੂੰ ਮੱਥਾ ਲਾਊਗੀ ਹਨਾ।
ਹਾਂ, ਬਾਹਰ ਜਾਊਗੀ, ਬਾਹਰ ਜਾਊਗੀ ਐਤਕੀ।
ਤੇ 14 15 ਲੀਟਰ ਤੁਸੀਂ ਦੱਸਿਆ, 14 ਲੀਟਰ ਦੂਜੇ ਸੂਏ ਦੁੱਧ ਚਵਾਇਆ ਇਹਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਜਸ਼ਨ ਪੂਰਾ ਕੈਮਰਾ ਮਾਰ ਕੇ ਚੰਗੀ ਤਸੱਲੀ ਨਾਲ ਦਿਖਾ ਦੇ, ਫੇਸ ਕੁਆਲਿਟੀ ਚੈੱਕ ਕਰਾ ਦੇ। ਸਿੰਗ ਸੁੰਗ ਬੜਾ ਛੋਟਾ ਤੇ ਸਿੰਗ ਹੈ ਵੀ ਰੀਜਨਲ ਆ, ਮਤਲਬ ਕੋਈ ਛੇੜਖਾਨੀ ਕੋਈ ਬਣਿਆ ਨਹੀਂਗਾ, ਠੀਕ ਆ।
ਨਾ ਨਾ, ਕੋਈ ਨਹੀਂ ਬਣਿਆ ਬੁਣਿਆ, ਕੋਈ ਨਹੀਂ, ਉਦਾਂ ਹੀ ਓਰੀਜਨਲ।
ਬਿਲਕੁਲ ਛੋਟਾ ਨਿੱਕਾ ਸਿੰਗ ਤੇ ਇਧਰੋਂ ਸਟੇਟ ਪਟਾ ਆਉਂਦਾ, ਵਿੱਚੋਂ ਸੈਂਟਰ ਦੇ ਮਾੜਾ ਟੁੱਟਦਾ ਜ਼ਰੂਰ ਆ।
ਹਾਂਜੀ ਹਾਂਜੀ।
ਅੱਖਾਂ ਦੇ ਵਿੱਚ ਬਿਲਕੁਲ ਜਵਾਬ, ਬਿੱਲੀਆਂ ਅੱਖਾਂ ਨੇ। ਮਾਰਕਿੰਗ ਚੌਂ ਪੈਰਾਂ ਤੇ ਇੱਕ ਵਾਰੀ ਚੈੱਕ ਕਰਾ ਦੀ ਜਸ਼ਨ ਮਾਰ ਕੇ ਕੈਮਰਾ। ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਡੱਬ ਦੋਵੇਂ ਪਾਸੇ ਆ। ਮਗਰਲੀਆਂ ਲੱਤਾਂ ਕੋਈ ਗਿੱਠ ਗਿੱਠ ਸਵਾ ਸਵਾ ਗਿੱਠ ਧੋਤੀਆਂ। ਅਗਲੇ ਪੈਰ ਤੁਸੀਂ ਵੇਖੋਗੇ ਗਿੱਠ ਗਿੱਠ ਧੁੱਪੇ ਆ ਤੇ ਫੁੱਲ ਹੀ ਵਜਨ ਲੋਡ, ਪਲੀ ਪਲੋਸੀ ਬਹੁਤ ਜ਼ਿਆਦੀ ਆ। ਜਸ਼ਨ ਇਧਰੋਂ ਮਾਰ ਕੇ ਕੈਮਰਾ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦੇ। ਉੱਪਰੋਂ ਸਿੰਗਲ ਹੱਡੀ ਆ ਤੇ 15 14 ਲੀਟਰ ਦਾ ਵੀਰ ਹੋਣਾ ਵੇਰਵਾ ਦਿੱਤਾ ਵੀ ਦੂਜੇ ਸੂਬੇ 15 14 ਲੀਟਰ ਦੁੱਧ ਚਵਾਇਆ ਇਹਨੇ।
ਇਸ ਵਾਰ ਜਿੰਨੀ ਕੁ ਪਲੀ ਪਲੋਸੀ ਆ, ਜਿੰਨੀ ਕੁ ਕੇਅਰ ਕੀਤੀ ਆ, ਠੀਕ ਆ ਜੀ, ਜਿੰਨੀ ਕੁ ਸੰਭੀ ਆ, ਤੇ ਵੈਸੇ ਓਨੀ ਝਾਕ ਆਪਾਂ ਨੂੰ ਦੁੱਗਣੀ ਹੋ ਜਾਂਦੀ ਆ ਵੀ ਜੇਕਰ ਪਸ਼ੂ ਚੰਗਾ ਸੰਭਿਆ, ਚੰਗੀ ਸੰਭਾਲ ਦੇ ਵਿੱਚ ਰਿਹਾ, ਤਾਂ ਉਮੀਦ ਹਰੇਕ ਫਾਰਮਰ ਭਰਾ ਕਰਦਾ ਵੀ ਕੋਈ 2-3 ਕਿਲੋ ਪਸ਼ੂ ਪਲੱਸ ਹੀ ਚੱਲੂਗਾ। ਨਾਲੇ ਤਕਰੀਬਨ ਜੇਕਰ ਮੱਝਾਂ ਦੀ ਵੀਰ ਅਮਰ ਗੱਲ ਕਰੀਏ, ਦੂਜੇ ਸੂਏ ਹੱਦ ਤੀਜੇ ਸੂਏ ਪਤਾ ਜਾ ਕੇ ਲੱਗਦਾ ਵੀ ਦੁੱਧ ਕਿੰਨੇ ਤੇ।
ਹਾਂਜੀ ਹਾਂਜੀ। ਇੱਥੇ ਜਾ ਕੇ ਦੁੱਧ ਦੁੱਧ ਦਾ ਰਿਕਾਰਡ ਬਣਦਾ ਜਾ ਕੇ ਜੀ।
ਹਾਂ ਬਿਲਕੁਲ।
ਹਾਂ, ਪਹਿਲੇ ਸੂਏ ਤੇ ਮਾਂ ਲੇਵਾ ਹੀ ਬੰਦਾ ਮਾਂ।
ਬਿਲਕੁਲ ਜੀ ਬਿਲਕੁਲ, ਆ ਚੱਡਾ ਹੀ ਬਣਦਾ ਆ।
ਦਿਖਾਈਏ ਜੀ ਖੋਲ ਕੇ ਜੀ।
ਖੋਲ ਕੇ ਆਪਾਂ ਦਿਖਾਈਏ ਇੱਕ ਵਾਰੀ ਭਰਾਵਾਂ ਨੂੰ, ਦਰਸ਼ਨ ਕਰਾਈਏ ਵੀ ਸ਼ੈ ਕੀ ਆ।
ਹਾਂਜੀ
ਤੇ ਉਹਨਾਂ ਭਰਾਵਾਂ ਦੇ ਲਈ ਖਾਸ ਸਪੈਸ਼ਲ ਅੱਜ ਲੋਹੜੀ ਦੇ ਤਿਉਹਾਰ ਤੇ, ਠੀਕ ਆ ਜੀ, ਇੱਕ ਤੋਹਫਾ ਹੀ ਦਿੱਤਾ ਜਾਣਾ।
ਹਾਂਜੀ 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 ਹਾਂਜੀ, ਮਹਾਰਾਜ ਕਿਰਪਾ ਕਰੇ।
ਵੇਖੋ ਮੇਰੇ ਭਰਾ, ਬੇਲ ਬੂਲ ਦੀ ਕੋਈ ਕਮੀ ਪੇਸ਼ੀ ਨਹੀਂ ਗੀ ਤੇ ਹਾਈਟ ਕੱਦ ਬਹੁਤ ਹੀ ਜ਼ਿਆਦਾ ਸੋਹਣਾ। ਜੇਕਰ ਆਪਾਂ ਨੀਲੀ ਦੀਆਂ ਮੱਝਾਂ ਝੋਟੀਆਂ ਦੇ ਵਿੱਚ ਹਾਈਟ ਕੱਦ ਦੀ ਗੱਲ ਕਰੀਏ ਤੇ ਪੂਰੇ ਵੱਡੇ ਕੱਦ ਢਾਂਚੇ ਦੀ ਆ।
ਸੰਧੂ ਸਾਹਿਬ, ਲੰਮਾ ਬੜਾ ਮਿਲਦੀ ਏ, ਲੰਮਾ ਮਿਲਦੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ ਹਾਂਜੀ, ਹਰ ਵਾਰੀ ਆਈ, ਇਹ ਇਸੇ ਮਹੀਨੇ ਫਿਰ ਸੂੰਦੀ ਆਣ ਕੇ।
ਹਰ ਵਾਰੀ ਆਈ ਆ ਭਾਜੀ? ਹਰ ਵਾਰੀ ਆਈ ਆ। ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਜਸ਼ਨ ਪੂਰਾ ਐ ਨੂੰ ਭਾਜੀ ਤੋਰ ਦਿਆ ਜੀ, ਐ ਨੂੰ ਲੰਮਾ ਤੋਰ ਦਿਆ ਜੀ, ਲੈ ਦਿਖਾ ਦੇ। ਸੋ ਵੇਖੋ ਮੇਰੇ ਭਰਾ, ਡੀਨ ਡੋਲ ਸਰੀਰਕ ਬਣਤਰ ਚੈੱਕ ਕਰੋ। ਸੋ ਪਹਿਲਵਾਨੀ ਤੋਰਾ ਤੇ ਫੁੱਲ ਹੀ ਵਜਨ ਲੋਡ ਆ, ਠੀਕ ਆ ਜੀ। ਪਲੀ ਪਲੋਸੀ ਬਹੁਤੀ ਜ਼ਿਆਦੀ ਆ ਤੇ ਪੁੱਠਾ ਮਗਰਾਟੇ ਦੀ ਜੇਕਰ ਗੱਲ ਕਰੀਏ ਤੇ ਡੇਢ, ਬਾਕੀ ਆਪਾਂ ਗੱਲ ਕਰਦੇ ਨੇ ਵੀ ਜਿਵੇਂ ਕਰਮਾਂ ਦੀਆਂ ਕਰਮਾਂ ਵੱਜਦੀਆਂ, ਉਹ ਗੱਲਬਾਤ ਆ ਵੀ ਥੱਬਿਆਂ ਦਾ ਪਿੱਠ ਪੂੜਾ ਚੌੜਾ ਤੇ ਥੱਲੋਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਤੇ ਭਾਜੀ ਅਮਰ ਕਿੰਨੇ ਕੁ ਦਿਨਾਂ ਚ ਲੈ ਜੂ ਸੂਣ ਦੇ ਵਿੱਚ?
ਭਾਈ ਇਹ 10 ਦਿਨ ਲਾਏ ਨੇ ਆਰਾਮ ਨਾਲ ਇਹਨੇ।
10 ਕੁ ਦਿਨ।
ਹਾਂਜੀ ਹਾਂਜੀ।
ਲੈ ਵੀ ਜਸ਼ਨ ਇੱਥੋਂ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਦਿਖਾ ਭਰਾਵਾਂ ਨੂੰ, ਵਿਰਲ ਵੁਰਲ ਦਿਖਾ ਦੇ ਚੈੱਕ। ਵੀ 15-14 ਕਿਲੋ ਦੋਸਤੋ ਦੂਜੇ ਸੂਏ ਦੁੱਧ ਚਵਾਇਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ। ਬਾਕੀ ਫੇਸ ਕੁਆਲਿਟੀ, ਪੂਰਾ ਬਾਡੀ ਢਾਂਚਾ, ਗੱਲਾਂ ਗਾਂਹ ਦੀਆਂ ਨੇ, ਠੀਕ ਆ ਜੀ।
ਸੰਧੂ ਸਾਹਿਬ, ਜਿਹੜਾ ਹਰੀਕਾ ਮਾਲੀ ਨਹੀਂ ਆ ਡਾਇਮੰਡ, ਉਹ ਮਾਲੀ ਦੇ ਮਾਲੀ ਤੇ ਬਣੀ ਗਾਂ ਇਹ।
ਆ ਡਾਇਮੰਡ ਇਸ ਵਾਰ ਹੁਣ ਉਹਦੇ ਤੋਂ ਗੱਭਣ ਆ ਜੀ।
ਹਾਂ ਹਾਂ, ਉਹ ਉਹਦੇ ਮਾਲੀ ਤੋਂ ਉਹਦਾ ਕੱਟਾ ਹੈ ਆਪਣੇ ਕੋਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਹਾਂ,
ਠੀਕ ਆ, ਠੀਕ ਆ ਜੀ, ਠੀਕ ਆ,
ਬਹੁਤ ਲੰਮਾ ਮਿਲਦੀ ਆ ਟੇਕੇ ਤੇ ਫਿਰ ਜੇ ਸੂਪ ਇਹਦੀ ਦੁੱਧ ਇਹਦੀ ਨਾ 70-80 ਰੁਪਏ ਦੁੱਧ ਲੱਗਦਾ ਜੀ।
ਠੀਕ ਆ, ਠੀਕ ਆ ਜੀ। ਮਤਲਬ ਕਿ ਫੈਟ ਫੂਡ ਵੀ ਚੰਗੀ ਤੁਸੀਂ ਦੱਸ ਰਹੇ ਜੇ।
ਫੈਨ ਬਹੁਤ ਜ਼ਿਆਦੀ, ਫੈਨ ਤੇ ਬਹੁਤ ਜ਼ਿਆਦੀ ਇਹਦੀ।
ਹਾਂ, ਸੋ ਲੇਵੇ ਦਾ ਜਿਹੜਾ ਦੋਸਤੋ ਡਿਜ਼ਾਈਨ ਤੁਹਾਡੇ ਸਾਹਮਣੇ ਆ, ਲੇਵੇ ਦੀ ਬਣਤਰ ਇੱਕ ਵਾਰੀ ਤੁਸੀਂ ਸਾਹਮਣੇ ਚੈੱਕ ਕਰ ਲਓ। ਦਿਨ ਹਜੇ ਮੈਂ ਵੀ ਪਹਿਲਾਂ ਪੁੱਛਿਆ ਸੀਗਾ ਭਾਜੀ ਅਮਰ ਹੋਣਾ ਤੋਂ, ਇਹਨਾਂ ਦੱਸਿਆ ਵੀ 8 ਤੋਂ 10 ਕੁ ਦਿਨ ਹਜੇ ਇਹਦੇ ਬਾਕੀ ਆ ਸੂਣ ਦੇ, ਵੀ 8-10 ਦਿਨਾਂ ਦੇ ਵਿੱਚ ਥੱਲਿਓਂ ਥੱਬੀਆਂ ਹੀ ਪਾਉਂਦੀ ਆ।
ਹਾਂ, ਬਣ ਜਾਣਾ ਬਹੁਤ ਵੱਡੀ ਮੱਝ ਬਣਦੀ ਆ।
ਹਾਂ, ਬਾਕੀ ਥੱਲਿਓਂ ਬਣਦੀ ਬੁਣਦੀ ਚੰਗੀ ਚੋਖੀ ਆ।
ਹਾਂਜੀ
ਬਾਕੀ ਉਹ ਦਿਨਾਂ ਦੇ ਹਿਸਾਬ ਨਾਲ ਹੀ ਗੱਲ ਬਣਦੀ ਆ, ਜਿਵੇਂ ਜਿਵੇਂ ਕੋਈ ਵੀ ਐਨੀਮਲ, ਠੀਕ ਆ ਜੀ, ਸੂਣ ਦੀ ਤਿਆਰੀ ਤੇ ਆਉਂਦਾ, ਬਿਲਕੁਲ ਲਾਗੇ ਲੱਗੂਗੀ ਕਰਮਾਂ ਲਈ, ਠੀਕ ਆ ਜੀ, ਥੱਲਿਓਂ ਥੱਬੀਆਂ ਹੀ ਵਲੂਗੀ। ਬਾਕੀ ਥਣ ਕੋਈ ਸਾਈਡ ਕੋਈ ਬਾਈ ਦਾ ਇਹਦੇ 'ਚ ਰੌਲਾ ਨਹੀਂ ਹੈਗਾ। ਕੋਈ ਵੀ ਫਾਰਮਰ ਭਰਾ ਦੂਰੋਂ ਲੱਗ ਕੇ ਆਉਣਾ ਚਾਹੁੰਦਾ, ਇੱਥੇ ਆਣ ਕੇ ਵੇਖੋਗੇ ਤੁਸੀਂ ਤੇ ਕੋਈ ਬਾਈ ਦਾ ਰੌਲਾ ਨਹੀਂਗਾ। ਮਾਰਕਿੰਗ ਨਿਸ਼ਾਨੀਆਂ ਤੁਹਾਨੂੰ ਪ੍ਰੋਪਰ ਦਿਖਾਤੀਆਂ ਨੇ। ਤੇ ਪਾਲੀ ਪਲੋਸੀ ਵਾਲੇ ਪਾਸੇ ਮੇਰਾ ਭਰਾ, ਠੀਕ ਆ ਜੀ, ਅੱਖਾਂ ਮੀਚ ਕੇ ਸੌਦਾ ਕਰ ਲਿਓ ਜੇ। ਕੱਦ ਹਾਈਟ ਜੇਕਰ ਆਪਾਂ ਗੱਲ ਕਰੀਏ, ਕਿਸੇ ਭਰਾ ਨੇ ਕਹਾ ਨਸਲ ਬਰੀਡ ਤੇ ਕੰਮ ਕਰਨਾ ਇੱਕ ਚੰਗੇ ਦੁੱਧ ਵਾਲੇ ਪਸ਼ੂ ਤੋਂ, ਤੇ ਮੇਰੇ ਭਰਾ, ਠੀਕ ਆ ਜੀ, ਜ਼ਿਆਦਾ ਸੋਚਣ ਦੀ ਲੋੜ ਨਹੀਂਗੀ, ਸੌਦਾ ਕਰਿਓ ਫਟਾਫਟ, ਠੀਕ ਆ। ਤੇ ਇਹ ਡਿਜ਼ਾਈਨ ਲੇਵੇ ਦਾ ਭੌਣ ਨਾਲ ਬਿਲਕੁਲ ਟੱਚ ਹੁੰਦੀ ਪੂਛ ਆ, ਲੰਮੀ ਪੂਛ। ਸੋ ਮਾਰਕਿੰਗ ਨਿਸ਼ਾਨੀਆਂ ਓਵਰਆਲ ਜਿੰਨੀਆਂ ਸਾਰੀਆਂ ਕੰਪਲੀਟ ਕਰਦੀ ਆ। ਇਹ ਵੀਰ ਇਹਦੀ ਅਮਰ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਅੱਜ? ਚਲੋ ਸੇਲ ਕਰਨ ਦਾ ਪ੍ਰੋਗਰਾਮ ਤੁਸੀਂ ਬਣਾਇਆ।
ਹਾਂਜੀ ਹਾਂਜੀ ਭਾਜੀ ਇਹਦਾ ਆਪਾਂ 1.65 ਕਰੀਏ।
1.65।
ਹਾਂਜੀ,
ਹਾਂ, ਹੱਕ ਚਲੋ ਕੋਈ ਵੀ ਜਾਨਵਰ ਆ ਭਾਜੀ, ਕੋਈ ਵੀ ਚੰਗੀ ਕੁਆਲਿਟੀ ਵਿਖਾਉਣੇ ਆ।
ਹਾਂਜੀ ਹਾਂਜੀ।
ਤੇ ਹੱਕ ਰੱਖਦਾ ਹੀ ਆ ਪਸ਼ੂ 'ਚ ਕੋਈ ਚੰਗੀ ਕੀਮਤ ਵਿੱਚ ਵਿਕਣ ਦਾ।
ਹਾਂਜੀ ਹਾਂਜੀ।
ਫਿਰ ਵੀ ਕੋਈ ਰਿਆਇਤ ਕਰਕੇ ਕੋਈ ਯੈਸ ਨੋ ਵਾਲੀ ਗੱਲ ਵੀ ਜਿੱਥੇ ਕਿਸੇ ਨੂੰ ਆਪਾਂ ਲਾਗੇ ਇੰਨਾ ਕੁ ਲਾ ਦਈਏ ਵੀ।
ਮਾਣ ਤਾਣ ਆਪਾਂ ਸਾਰਿਆਂ ਸੱਜਣਾ ਮਿੱਤਰਾਂ ਕਰਾਂਗੇ।
ਹਾਂ।
ਤੇ ਜੇ ਤਾਂ ਤੁਸੀਂ ਆਂਦੇ ਜੇ ਤਾਂ ਆਪਾਂ ਡੇਢ ਤੇ ਲੱਗ ਪੱਕਾ।
ਡੇਢ ਦੀ?
ਹਾਂ, ਡੇਢ ਦੀ ਛੱਡ ਦਾਂਗੇ।
ਡੇਢ ਦੀ ਦੇ ਦਿਓ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਮੌਕੇ ਤੇ ਆਉਂਦਾ ਥੋੜਾ ਬਹੁਤਾ ਕੋਈ ਰੱਸਾ ਛੋੜ ਛੜੀਆ ਹੋ ਜਾਊਗਾ ਖੁਸ਼ੀ ਨਾਲ।
ਉਹ ਮਾਨਤਾਨ ਕਰਾਂਗੇ ਭਾਜੀ, ਆਪਾਂ ਹੱਸ ਕੇ ਤੋਰਾਂਗੇ।
ਲਓ ਵੀ 1.5 ਲੱਖ ਦੀ ਦੋਸਤੋ ਭਾਜੀ ਅਮਰਾਂ ਦਾ ਵੀ ਆਪਾਂ ਯੈਸ ਨੋ ਦੇਣੀ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਭਾਵੇਂ 2.5 ਲੱਖ ਡਿਮਾਂਡ ਕਰ ਲਈਏ ਵੀ ਰਾਹ ਰਸਤਾ ਕੋਈ ਸਹੀ ਦਿਓ ਵੀ ਕਿੱਥੇ ਕੁ ਤੱਕ ਸੇਲ ਕਰਨੀ ਆ।
ਹਾਂ। ਭਾਜੀ ਦੁੱਧ ਬਹੁਤ ਚੰਗਾ ਮੈਂ ਥੱਲੇ।
ਠੀਕ ਆ ਜੀ।
ਹਾਂ, ਦੁੱਧ ਚੰਗਾ, ਦੁੱਧ ਦਾ ਰਿਕਾਰਡ ਬੜਾ ਵਾ।
ਆ ਨਹੀਂ ਮੈਂ ਹੈ ਭਾਜੀ ਸਾਰੀ ਦੁੱਧ ਵਾਲੀ ਆ।
ਹਾਂਜੀ।
ਬਾਕੀ ਤੁਸੀਂ ਇਹ ਵੀ ਗੱਲ ਦੱਸੀ ਆ ਵੀ ਲੌਂਗ ਟਰਮ ਲੰਮਾ ਸਮਾਂ ਹੀ ਮਿਲਦੀ ਆ, ਹਨਾ।
ਸੀਲ ਸਾਊ ਬੜੀ ਆ। ਲੰਮਾ ਸਮਾਂ ਮਿਲਦੀ ਆ।
ਹਾਂ।
ਫਿਰ ਜਿਹਨੇ ਵੀ ਇਹਨੇ ਲੈਣੀ ਉਹਨੇ ਪਰਖ ਕਰ ਹੀ ਲੈਣੀ ਆ।
ਹੂੰ।
8-10 ਦਿਨਾਂ ਦੇ ਵਿੱਚ 70 ਰੁਪਏ ਦੁੱਧ ਜਾਂਦਾ ਜੀ ਉਹ ਇਹਦਾ।
ਠੀਕ ਹੈ ਜੀ, ਠੀਕ ਹੈ
ਇੰਨਾ ਸੰਘਣਾ ਦੁੱਧ ਨਹੀਂ ਹੈ, ਜਿਹੜਾ ਡੰਗਰ ਦਾ ਦੁੱਧ ਜ਼ਿਆਦਾ ਹੁੰਦਾ ਉਹਦੀ ਫੈਨ ਘੱਟ ਹੁੰਦੀ ਏ।
ਜੀ। ਹਾਂ, ਮੈਂ 9-10 ਫੈਟ ਹੀ ਆ ਗਈ ਫਿਰ ਤੇ।
ਇਹਦੀ ਫੈਨ ਬੜੀ ਮੈਂ ਦੀ। ਹਾਂ, ਇੰਨੀ ਫੈਨ ਹੁੰਦੀ ਇਹਦੀ।
ਠੀਕ ਆ ਜੀ।
ਹਾਂ।
ਲਓ ਵੀ ਪੂਰੀ ਪੀਕ ਤੇ ਫੈਟ ਕਰਮ ਵਾਲੀ ਦੀ ਆਉਂਦੀ ਆ ਵੀ ਸਟਾਰਟਿੰਗ ਦੇ ਵਿੱਚ ਹੀ ਵੀਰਾਂ ਦਾ ਬੌਲੇ ਚੋਂ ਬਾਹਰ ਨਿਕਲਦੇ ਸਾਰੀ ਦੁੱਧ ਤੇ ਚੜ੍ਹਦੀ 8-10 ਦਿਨਾਂ ਤੱਕ ਤੇ ਫੈਟ ਹੀ ਕਰਮ ਵਾਲੀ ਦੀ ਕੋਈ 70-75 ਰੁਪਏ ਰੇਟ ਲੱਗਦਾ।
ਇਹ ਕੁਦਰਤੀ
ਬਾਕੀ ਪਲੀ ਪਲੋਸੀ ਮੈਂ ਮੇਰਾ ਭਰਾ ਲੈ ਕੇ ਜਾਊਂਗੇ, ਕੋਈ ਕੰਮ ਕਰਨ ਦਾ ਜੀ ਕਰੂਗਾ ਤੁਹਾਡਾ ਵੀ ਗਾਂ ਨਸਲ ਬਰੀਡ ਤੇ ਕੰਮ ਕਰੀਏ।
ਕੁਦਰਤੀ ਡੰਗਰਾਂ ਦੇ ਲੱਛਣ ਹੁੰਦੇ, ਹੋਰ ਕਿ ਅਸੀਂ ਡੰਗਰ ਦੀ ਨਹੀਂ ਇੰਨੀ ਫੈਨ ਵੇਖੀ ਕਦੇ, ਇੰਨੀ ਆਈ ਕਦੇ।
ਠੀਕ ਆ ਜੀ, ਠੀਕ ਆ, ਨਹੀਂ ਚੰਗੀ ਗੱਲ ਆ।
ਹਾਂਜੀ। ਹਾਂ।
ਤੇ ਇੱਕ ਵੀਰ ਅਮਰ, ਇੱਕ ਆਪਾਂ ਨੰਬਰ ਜਿਹੜੇ ਸਾਂਝੇ ਕਰ ਦਿੰਦੇ ਆ। ਸੋ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਪ੍ਰੀਤ ਸਿੰਘ ਹੋਣਾਂ ਦੇ ਆ, ਨੰਬਰ ਤੁਹਾਨੂੰ ਆਪਾਂ ਜ਼ਰੂਰ ਨੋਟ ਕਰਾ ਦਿੰਦੇ ਆ, ਤੁਸੀਂ ਉਹਨਾਂ ਨੰਬਰਾਂ ਤੇ ਕਾਲ ਕਰ ਲਿਆ ਜੇ।
ਹਾਂਜੀ।
ਨੰਬਰ ਤੁਸੀਂ ਨੋਟ ਕਰ ਲਓ 97490 8009, 9749008009 ਤੇ ਤੁਸੀਂ ਕੰਟੈਕਟ ਕਰ ਲਿਓ। ਵੈਸੇ ਆਪਾਂ ਨੰਬਰ ਸਕਰੀਨ ਦੇ ਉੱਪਰ ਚਲਾ ਵੀ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਪਿੰਡ ਪਰਿੰਗੜੀ ਤੁਸੀਂ ਖਾਸ ਵਿਜ਼ਿਟ ਕਰਨੀ ਆ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ। ਇਹੋ ਜਿਹਾ ਜਾਨਵਰ, ਇਹੋ ਜਿਹਾ ਐਨੀਮਲ ਹਰੇਕ ਭਰਾ ਨੂੰ ਸ਼ੌਂਕ ਹੁੰਦਾ ਵੀ ਕਿਤੇ ਨਿਕਲੇ ਤੇ ਜ਼ਰੂਰ ਖਰੀਦਦਾਰੀ ਕਰੀਏ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।